ਨੂੰ ਪਤਾ ਹੈ ਜੋ ਪੰਜਾਬ ਸਰਕਾਰ ਭਰਾਵੋ ਝੋਨੇ ਦੀ ਖਰੀਦ ਤੋਂ ਭੱਜ ਚੁੱਕੀ ਹੈ। ਜੋ ਮੰਡੀਆਂ ਦੇ ਵਿੱਚ ਝੋਨਾ ਭਰਿਆ ਪਿਆਗਾ, ਖੇਤਾਂ ਦੇ ਵਿੱਚ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਕਿਤੇ ਪੰਜ, ਕਿਤੇ ਦੋ ਚਾਰ ਕਿੱਲੇ ਖੜੇ ਨੇ ਹਜੇ। ਜੋ ਮ- ਘਰਾਂ ਦੇ ਵਿੱਚ ਵੀ ਝੋਨਾ ਪਿਆਗਾ। ਜੋ ਆਪਾਂ ਸਤਾਰਾਂ ਤਰੀਕ ਨੂੰ ਡੀਸੀ ਦੀ ਰਿਹਾਇਸ਼ ਦਾ ਘਿਰਾਓ ਕੀਤਾ ਸੀ, ਜੋ ਘਿਰਾਓ ਦੇ ਦੌਰਾਨ ਅਫਸਰਾਂ ਨੇ ਆਪਾਂ ਨੂੰ ਭਰੋਸਾ ਦਿੱਤਾ ਸੀ, ਜੋ ਆਪਾਂ ਭਰੋਸਾ ਮੰਨਦੇ ਹੁੰਨੇ ਆ, ਪਰ ਉਹ ਭਰੋਸੇ ਤੇ ਪ੍ਰਸ਼ਾਸਨ ਪੂਰਾ ਨਹੀਂ ਉਤਰਿਆ। ਜੋ ਮੰਡੀਆਂ ਦੇ ਵਿੱਚ ਕਿਤੇ ਵੀ ਖਰੀਦ ਨਹੀਂ ਸ਼ੁਰੂ ਹੋਈ, ਉਵੇਂ ਹੀ ਝੋਨਾ ਪਿਆ, ਜਿਵੇਂ ਉਹੀ ਕਿਸਾਨ ਜਿਹੜੇ ਬੈਠੇ ਸੀ ਮੰਡੀਆਂ ਦੇ ਵਿੱਚ, ਉਵੇਂ ਹੀ ਆਪੋ ਆਪਣੀਆਂ ਢੇਰੀਆਂ ਕੋਲੇ ਬੈਠੇ ਨੇ। ਕੱਲ ਮੈਂ ਝੁਨੀਰ ਦੀ ਮੰਡੀ ਵਿੱਚ ਗਿਆ, ਪਰਸੋਂ ਵੀ ਮੰਡੀ ਵਿੱਚ ਗਿਆ ਸੀ। ਡੇਲੀ ਮੰਡੀ ਵਿੱਚ ਗੇੜਾ ਮਾਰਦੇ ਆ। ਲੋ ਕਿਸਾਨ ਨੂੰ ਵਿੱਚ ਬੈਠਿਆਂ ਨੂੰ ਮਹੀਨਾ ਮਹੀਨਾ ਹੋ ਗਿਆ। ਜਿਹੜਾ ਮੁੱਖ ਮੰਤਰੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਹਿੰਦਾ ਸੀ ਬਈ ਸਾਡੀ ਸਰਕਾਰ ਦੇ ਵਿੱਚ ਕੋਈ ਕਿਸਾਨ ਮੰਡੀ ਦੇ ਵਿੱਚ ਰੁਲੂਗਾ ਨਹੀਂ, ਜਾਣ ਸਾਰ ਢੇਰੀ ਲਾਹੋਗੇ, ਟਰਾਲੀ 'ਚ ਲਾਹੋਗੇ, ਜਾਣ ਸਾਰ ਗੱਟਿਆਂ 'ਚ ਪਾਈ ਜਾਊਗੀ, ਕਿਸਾਨ ਨਾਲ ਦੀ ਨਾਲ ਘਰੇ। ਪਰ ਉਹ ਗੱਲਾਂ ਮਜ਼ਾਕ ਬਣ ਕੇ ਰਹਿ ਗਈਆਂ, ਝੂਠ ਨੇ। ਕਿਸਾਨ ਮੰਡੀਆਂ ਦੇ ਵਿੱਚ ਰੋਲਿਆ ਜਾ ਰਿਹਾ ਹੈਗਾ। ਕਿਸਾਨ ਦਾ ਜੋ ਬੁਕਚਰਾਂ ਬੁਕਚਰਾਂ ਦੇ ਵਿੱਚ, ਚੱਕਰਾਂ ਦੇ ਵਿੱਚ ਕਿਸਾਨ ਨੂੰ ਪਾਇਆ ਜਾ ਰਿਹਾ ਹੈਗਾ। ਜੋ ਮਸ਼ੀਨਾਂ ਨੇ, ਇਹਨਾਂ ਦੀਆਂ ਮਸ਼ੀਨਾਂ ਦੇ ਵਿੱਚ ਫਰਕ ਆ। ਬੁਕਚਰ ਮਸ਼ੀਨਾਂ ਦੇ ਵਿੱਚ ਹਰੇਕ ਮਸ਼ੀਨ ਪੰਜ ਸੱਤ ਪੁਆਇੰਟ ਵੱਧ ਦੱਸਦੀ ਹੈ, ਜਿਹੜਾ ਪੰਦਰਾਂ ਬੁਕਚਰ ਆਉਂਦਾ ਉਹਨੂੰ ਪੱਚੀ ਦੱਸਦੀ ਹੈ। ਜੋ ਬਹੁਤ ਸਾਰੀਆਂ ਮੰਡੀਆਂ ਦੇ ਵਿੱਚ ਮਸ਼ੀਨਾਂ ਦਾ ਰੌਲਾ ਪਿਆਗਾ। ਜੋ ਹੁਣ ਝੋਨੇ ਦਾ ਬੁਕਚਰ ਹੈ ਉਹ ਤੇਈ, ਚੌਵੀ, ਪੱਚੀ ਆ ਰਿਹਾ ਹੈਗਾ, ਹੁਣ ਨਾ ਸਤਾਰਾਂ ਬੁਕਚਰ ਆਵੇ। ਪਰ ਮੰਡੀਆਂ ਦੇ ਵਿੱਚ ਜਿਹੜਾ ਝੋਨਾ ਪਿਆਗਾ ਬਹੁਤ ਜ਼ਿਆਦਾ ਹੀ ਵੱਡੀ ਮਾਤਰਾ ਦੇ ਵਿੱਚ ਪਿਆਗਾ। ਜੋ ਭਰਾਵੋ ਸਰਕਾਰ ਇਹ ਖਰੀਦ ਤੋਂ ਭੱਜਣਾ ਚਾਹੁੰਦੀ ਹੈ। ਜੋ ਖੇਤੀ ਕਾਨੂੰਨ ਆਪਾਂ ਦਿੱਲੀ ਦੇ ਵਿੱਚ ਰੱਦ ਕਰਵਾਏ ਸੀ, ਉਦੋਂ ਵੀ ਆਪਣੇ ਪ੍ਰਧਾਨ ਨੇ, ਉਗਰਾਹਾਂ ਸਾਹਿਬ ਨੇ ਕਿਹਾ ਸੀ ਬਈ ਖੇਤੀ ਕਾਨੂੰਨ ਤਾਂ ਤੁਸੀਂ ਰੱਦ ਕਰਾ ਚੱਲੇ ਹੋ, ਟੇਢੇ ਢੰਗਾਂ ਦੇ ਨਾਲ ਆਉਣਗੇ। ਉਹ ਟੇਢੇ ਢੰਗ ਇਹੀ ਨੇ। ਹੁਣ ਜੋ ਖਰੀਦ ਹੈ, ਉਹ ਖਰੀਦ ਤੋਂ ਹੌਲੀ ਹੌਲੀ ਭੱਜਣ ਦੀ ਤਿਆਰੀ ਹੈ ਬਈ ਹੁਣ ਇੰਨਾ ਕੁ ਭੱਜ ਲੋ, ਗਾਹਾਂ ਨੂੰ ਟੀਕਾ ਲਾ ਕੇ ਦੇਖਦੇ, ਜੇ ਟੀਕਾ ਝੱਲ ਕੇ ਠੀਕ ਹੈ, ਨਹੀਂ ਦੇਖਾਂਗੇ। ਗਾਹਾਂ ਨੂੰ ਵੀ ਇਦੋਂ ਜ਼ਿਆਦਾ ਭੱਜ ਲਾਂਗੇ, ਉਦੋਂ ਗਾਹਾਂ ਨੂੰ ਇਹਦਾ ਭੋਗ ਪਾ ਦਾਂਗੇ। ਜੋ ਇਹ ਖਰੀਦ ਤੋਂ ਭੱਜ ਕੇ ਭਰਾਵੋ ਜੋ ਜ਼ਮੀਨਾਂ ਨੇ ਇਹ ਕਾਰਪੋਰੇਟ ਘਰਾਣੇ ਨੂੰ ਦੇਣਾ ਚਾਹੁੰਦੇ ਨੇ। ਇਹ ਆਪਾਂ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਜ਼ਮੀਨ ਦੇਣ ਦੇਵਾਂਗੇ। ਕੋਈ ਖਰੀਦ ਆਪਾਂ ਐ ਬੰਦ ਨਹੀਂ ਹੋਣ ਦੇਵਾਂਗੇ। ਜੋ ਭਰਾਵੋ ਸਰਕਾਰ ਕਰਨਾ ਚਾਹੁੰਦੀ ਹੈ, ਜੋ ਸਰਕਾਰ ਦੀ ਚਾਲ ਹੈ, ਆਪਾਂ ਇਹਨੂੰ ਚਾਲ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਜੋ ਮੁੱਖ ਮੰਤਰੀ ਇਹਦੇ ਸਾਰੇ ਮੰਤਰੀ ਵਿਧਾਇਕ ਵੱਡੇ ਵੱਡੇ ਗੱਪ ਮਾਰ ਰਹੇ ਨੇ, ਵੱਡੇ ਵੱਡੇ ਬੋਰਡ ਲਾ ਰਹੇ ਨੇ ਮੰਡੀਆਂ ਦੇ ਵਿੱਚ, ਤੇ ਇੱਧਰ ਮੰਡੀਆਂ ਦੇ ਵਿੱਚ ਜਾਂ ਕਿਸਾਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਕਿਸਾਨ ਦੀ ਸਾਰ ਨਹੀਂ ਲਈ ਜਾ ਰਹੀ। ਜੋ ਚੋਣਾਂ ਦੇ ਵਿੱਚ ਫਿਰਦੇ ਨੇ ਸਾਰੇ ਵਿਧਾਇਕ ਮੰਤਰੀ, ਪਿੱਛੇ ਤਰਨ ਤਾਰਨ ਦੇ ਵਿੱਚ ਫਿਰਦੇ ਰਹੇ, ਤਾਂ ਮੰਡੀਆਂ ਦੇ ਵਿੱਚ ਕਿਸਾਨ ਰੋ ਰਿਹਾਗਾ। ਜੋ ਕਿਸਾਨ ਦੀ ਬਿਲਕੁਲ ਸਾਰ ਵੀ ਨਹੀਂ ਲਈ ਜਾ ਰਹੀ ਤੇ ਮਾਨਸਾ ਜ਼ਿਲ੍ਹੇ ਦਾ ਪ੍ਰਸ਼ਾਸਨ ਜੋ ਕੁੰਭਕਰਨੀ ਨੀਂਦ ਸੁੱਤਾ ਪਿਆ ਆ। ਤੁਹਾਡੇ ਸਾਹਮਣੇ ਜੋ ਜਦੋਂ ਡੀਐਫਓਸੀ ਆਇਆ ਸੀ ਤਾਂ ਕੀ ਬੋਲ ਰਿਹਾ ਸੀ? ਕਹਿੰਦਾ ਖਰੀਦ ਤਾਂ ਸ਼ੁਰੂ ਹੋ ਰਹੀ ਹੈ ਜੀ। ਸੋ ਆਪਾਂ ਨੂੰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜੋ ਮੰਡੀਆਂ ਦੇ ਵਿੱਚ ਉੱਠ ਕੇ ਆਏ ਨੇ, ਇਹਨਾਂ ਨੂੰ ਬੁੱਧੂ ਬਣਾਇਆ ਜਾ ਰਿਹਾ ਸੀ। ਜੋ ਉਹਦੇ ਇਹ ਬਿਆਨ ਸੀ, ਜਿਹਦਾ ਪਹਿਲੀ ਗੱਲ ਉਹਦੀ ਇਹ ਸੀ, ਜੋ ਇਹਦੀ ਗਲਤੀ ਦੇ ਕਾਰਨ ਭਰਾਵੋ ਸਾਰੀ ਮਾਨਸਾ ਜ਼ਿਲ੍ਹੇ ਦੀਆਂ ਮੰਡੀਆਂ ਦੇ ਵਿੱਚ ਜਿਹੜਾ ਝੋਨਾ ਪਿਆ, ਉਹ ਡੀਐਫਓਸੀ ਦੀ ਗਲਤੀ ਦੇ ਕਾਰਨ ਪਿਆਗਾ। ਜੋ ਪਹਿਲਾਂ ਕਹਿ ਰਹੇ ਸੀ ਮੁਲਾਜ਼ਮ ਵੀ ਅਸੀਂ ਜਲਦੀ ਚੱਕ ਲਾਂਗੇ ਜੀ, ਅਸੀਂ ਐਨੇ ਗੱਟੇ ਦਾ ਆਈਡੀਆ ਭੇਜਤਾ। ਝੁਨੀਰ ਮੰਡੀ ਦਾ ਕਹਿੰਦੇ ਸੀ ਪਰਸੋਂ ਚੌਥੇ ਅਸੀਂ ਤੀਹ ਹਜ਼ਾਰ ਗੱਟੇ ਦਾ ਆਰਓ ਭੇਜਤਾ। ਕੋਈ ਭਰਾਵੋ ਆਰਓ ਨਹੀਂ ਭੇਜਿਆ, ਕੋਈ ਕੁਝ ਨਹੀਂ ਹੋਇਆ। ਜੇ ਭੇਜਿਆ ਹੁੰਦਾ ਤਾਂ ਖਰੀਦ ਸ਼ੁਰੂ ਹੋਈ ਹੁੰਦੀ। ਕਿਸਾਨਾਂ ਦੀ ਲੁੱਟ ਕਰਨੀ ਚਾਹੁੰਦੇ ਨੇ ਪ੍ਰਾਈਵੇਟ ਅਧਿਕਾਰੀਆਂ ਨੂੰ ਭਰਾਵੋ, ਜੋ ਸੈਲਰ ਮਾਲਕ ਨੇ ਉਹਨਾਂ ਨੂੰ ਮੰਡੀਆਂ ਦੇ ਵਿੱਚ ਵਾੜਿਆ ਜਾ ਰਿਹਾ ਵੀ ਕਿਸਾਨਾਂ ਦੀ ਛਿੱਲ ਲਾਹ ਲਓ। ਜਿਹੜੀ ਉਹ ਛਿੱਲ ਆ ਉਹ ਭਰਾਵੋ ਥੱਲੇ ਤੋਂ ਲੈ ਕੇ ਫਿਰ ਤਹਾਂ ਤੱਕ ਸਾਰੀ ਜਾਂਦੀ ਹੈ। ਜੋ ਡੀਐਫਓਸੀ ਨੂੰ ਵੀ ਉਹਦੇ ਵਿੱਚ ਮਿਲਦਾ ਕਮਿਸ਼ਨ ਵੀ ਐਨੇ ਨੂੰ ਅਸੀਂ ਖਰੀਦਾਂਗੇ, ਐਨੇ ਤੇਰੇ, ਐਨੇ ਆ ਮੁਲਾਜ਼ਮ ਦੇ। ਜੋ ਭਰਾਵੋ ਇਸ ਤਰ੍ਹਾਂ ਹੁਣ ਜਿਹੜੀ ਲੁੱਟ ਆ ਉਹ ਸ਼ੁਰੂ ਹੋਈ ਹੋਈ ਆ ਮੰਡੀਆਂ ਦੇ ਵਿੱਚ। ਜੋ ਕਿਸਾਨ ਮੰਡੀਆਂ ਦੇ ਵਿੱਚ ਆਪਣੇ ਬੈਠੇ ਨੇ, ਜੋ ਡਟੇ ਬੈਠੇ ਨੇ, ਕਹਿੰਦੇ ਅਸੀਂ ਇੱਕ ਵੀ ਦਾਣਾ ਨਹੀਂ ਕਾਟ ਤੇ ਦੇਵਾਂਗੇ। ਜੋ ਝੋਨਾ ਸਰਕਾਰੀ ਜੋ ਬੋਲੀ ਆ ਰੇਟ ਆ ਉਹ ਤੇ ਆਪਦਾ ਝੋਨਾ ਵੇਚਾਂਗੇ। ਕਿਸਾਨ ਮੰਡੀਆਂ ਦੇ ਵਿੱਚ ਭਰਾਵੋ ਆਪਣੇ ਬੈਠੇ ਨੇ। ਜੋ ਅੱਜ ਆਪਾਂ ਇੱਥੇ ਇਕੱਠੇ ਹੋਏ ਘਿਰਾਓ ਕੀਤਾ, ਪਰ ਪ੍ਰਸ਼ਾਸਨ ਨੂੰ ਤੇ ਆਪਣੇ ਡੀਸੀ ਸਾਹਿਬ ਨੂੰ, ਡੀਐਫਓ ਸਾਹਿਬ ਨੂੰ ਆਏ ਆ ਵੀ ਇਹ ਇੱਥੇ ਆਏ ਨੇ ਤੇ ਹੁਣ ਬੈਠੇ ਨੇ ਤੇ ਗੇੜਾ ਦੇ ਕੇ ਮੁੜ ਜਾਣਗੇ। ਨਹੀਂ ਭਰਾਵੋ, ਆਪਾਂ ਜਾਂਦੇ ਨਹੀਂ, ਆਪਣਾ ਹੱਲ ਕਰਵਾ ਕੇ ਜਾਵਾਂਗੇ। ਕੱਲ ਬਠਿੰਡੇ ਦੇ ਵਿੱਚ ਵੀ ਪ੍ਰਧਾਨ ਨੇ ਦੱਸਿਆ ਹੋਇਆ, ਡੀਸੀ ਨਾਲ ਆਪਣੀ ਜਥੇਬੰਦੀ ਦੀ ਮੀਟਿੰਗ ਹੋਈ ਆ, ਉਹਨਾਂ ਨੇ ਵੀ ਐਲਾਨ ਕਰਨਾ ਕਰਤਾ ਸੀ ਵੀ ਅਸੀਂ ਧਰਨਾ ਲਾਵਾਂਗੇ, ਘਿਰਾਓ ਕਰਾਂਗੇ। ਤਾਂ ਭਰਾਵੋ ਡੀਸੀ ਨੇ ਡੀਐਫਓਸੀ ਨੇ ਅਫਸਰ ਨੂੰ ਬੁਲਾ ਕੇ ਕਿਹਾਗਾ ਬਈ ਦਾਣਾ ਦਾਣਾ ਚੱਕਾਂਗੇ ਅਸੀਂ। ਤਾਂ ਭਰਾਵੋ ਉੱਥੇ ਕੰਮ ਉਹਨਾਂ ਨੇ ਸ਼ੁਰੂ ਕੀਤਾ, ਤਾਂ ਫਿਰ ਇੱਥੇ ਇਹ ਲਾਗੂ ਕਰਨ ਖਾਤਰ ਇਹਨਾਂ ਨੇ ਡੀਸੀ ਨੂੰ ਕੀ ਹੁੰਦਾ, ਸਭ ਕੁਝ ਕਰ ਸਕਦੇ ਨੇ, ਪਰ ਜਿਹੜੀ ਲੁੱਟ ਆ ਭਰਾਵੋ ਉਹ ਕਰਨੀ ਚਾਹੁੰਦੇ ਨੇ, ਕਿਉਂਕਿ ਇਹਨਾਂ ਦੀਆਂ ਜੇਬਾਂ ਨੇ ਜਿਹੜੀਆਂ ਉਹ ਖਾਲੀ ਨੇ ਵੀ ਅਸੀਂ ਭਰ ਲਈਏ। ਅਸੀਂ ਤਨਖਾਹਾਂ ਨਾਲ ਨਹੀਂ ਰੱਜਦੇ, ਅਸੀਂ ਤੁਹਾਡੀ ਖੂਨ ਪਸੀਨੇ ਦੀ ਕਮਾਈ ਆ, ਜੋ ਦਸਾਂ ਦੀ ਕਿਰਤ ਕਮਾਈ ਹੈ, ਉਹਦੇ ਵਿੱਚੋਂ ਅਸੀਂ ਤੁਹਾਨੂੰ ਹੋਰ ਲੁੱਟ ਲਈਏ। ਪਰ ਭਰਾਵੋ ਆਪਾਂ ਲੁੱਟਣ ਨਹੀਂ ਦੇਵਾਂਗੇ।
ਆਪਾਂ ਦਾਣਾ ਦਾਣਾ ਬਕਿਆਵਾਂਗੇ। ਜੋ ਪ੍ਰਧਾਨ ਜੀ ਨੇ ਐਲਾਨ ਕੀਤਾ, ਡੇਢ ਵਜੇ ਦਾ ਆਪਾਂ ਨੂੰ ਸਮਾਂ ਦਿੱਤਾਗਾ, ਡੇਢ ਵਜੇ ਤੱਕ ਜੇ ਕੋਈ ਆਉਂਦਾ ਠੀਕ ਆ, ਨਹੀਂ ਆਪਾਂ ਭਰਾਵੋ ਚਾਲੇ ਪਾਉਣੇ ਨੇ, ਆਪਾਂ ਪੱਕੇ ਮੋਰਚੇ ਲਾਵਾਂਗੇ, ਆਪਣਾ ਦਾਣਾ ਦਾਣਾ ਮੰਡੀਆਂ ਦੇ ਵਿੱਚੋਂ ਚੁਕਾ ਕੇ ਰਹਾਂਗੇ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਡਟੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।